ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਪਿਆਰੀ ਸਾਧ ਸੰਗਤ ਜੀ, ਸੋਚੋ ਜਰਾ, ਜੇ ਤੁਹਾਡੇ ਦਿਲ ਦੀ ਹਰ ਇੱਕ ਇੱਛਾ ਪੂਰੀ ਹੋਣ ਲੱਗ ਪਈ, ਹਰ ਚਿੰਤਾ ਹੌਲੀ-ਹੌਲੀ ਖਤਮ ਹੋ ਜਾਵੇ ਤੇ ਘਰ ਦੇ ਵਿੱਚ ਖੁਸ਼ਹਾਲੀ, ਤੰਦਰੁਸਤੀ ਅਤੇ ਸੁੱਖ ਚੈਨ ਆਪਣੇ ਆਪ ਵਸਣ ਲੱਗੇ, ਤਾਂ ਜ਼ਿੰਦਗੀ ਕਿੰਨੀ ਸੋਹਣੀ ਬਣ ਸਕਦੀ ਹੈ। ਇਹ ਕੋਈ ਕਹਾਣੀ ਨਹੀਂ, ਇਹ ਕੋਈ ਚਮਤਕਾਰ ਵੀ ਨਹੀਂ, ਇਹ ਕੋਈ ਕਲਪਨਾ ਵੀ ਨਹੀਂ, ਇਹ ਸੱਚਾਈ ਹੈ ਜੋ ਮੂਲ ਮੰਤਰ ਦੇ ਅਟਲ ਪਾਠ ਵਿੱਚ ਵਸਦੀ ਹੈ। ਗੁਰੂ ਨਾਨਕ ਦੇਵ ਜੀ ਦਾ ਬਖਸ਼ਿਆ ਮੂਲ ਮੰਤਰ ਇੱਕ ਅਜਿਹਾ ਬੇਅੰਤ ਮਹਾਮੰਤਰ ਹੈ ਜੋ ਸਾਡੇ ਹਰੇਕ ਰੋਗ, ਦੁੱਖ ਅਤੇ ਕਰਜ਼ੇ ਨੂੰ ਖਤਮ ਕਰ ਸਕਦਾ ਹੈ ਅਤੇ ਸਾਡੇ ਮਨੁੱਖੀ ਜੀਵਨ ਨੂੰ ਤਰੋ-ਤਾਜ਼ਾ ਕਰ ਸਕਦਾ ਹੈ। ਜੇਕਰ ਅਸੀਂ moolmantr ਦਾ ਜਾਪ ਇਸ ਵਿਧੀ ਦੇ ਅਨੁਸਾਰ ਕਰਨਾ ਸ਼ੁਰੂ ਕਰ ਦਈਏ ਤਾਂ ਸਾਡੀ ਜ਼ਿੰਦਗੀ ਹੀ ਬਦਲ ਜਾਵੇਗੀ। ਸਾਡੀ ਜ਼ਿੰਦਗੀ ਦੇ ਵਿੱਚ ਇੰਜ ਸਮਝੋ ਕਿ ਚਮਤਕਾਰ ਆਉਣੇ ਸ਼ੁਰੂ ਹੋ ਜਾਣਗੇ। ਪਰ ਕਈ ਭੈਣ ਭਰਾ, ਪਿਆਰੀ ਸਾਧ ਸੰਗਤ ਜੀ, ਮੈਨੂੰ ਸਵਾਲ ਕਰਦੇ ਰਹਿੰਦੇ ਹਨ ਕਿ ਅਸੀਂ ਬਹੁਤ ਪਾਠ ਕੀਤੇ ਪਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਅਸੀਂ ਵੀ ਕਈ ਵਾਰ ਸੋਚਦੇ ਹਾਂ ਕਿ ਜਦੋਂ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਅਰਦਾਸ ਕਰਦੇ ਹਾਂ, ਤਾਂ ਸਾਡੀ ਹਰ ਮੰਗ ਮੰਗੀ ਹੋਈ ਇੱਛਾ ਪੂਰੀ ਹੋ ਜਾਣੀ ਚਾਹੀਦੀ ਹੈ। ਪਰ ਸੱਚਾਈ ਇਹ ਹੈ ਕਿ ਕਈ ਵਾਰ ਵਾਹਿਗੁਰੂ ਜੀ ਸਾਡੀ ਮੰਗੀ ਹੋਈ ਚੀਜ਼ ਨਹੀਂ ਦਿੰਦੇ। ਇਸ ਦਾ ਇਹ ਮਤਲਬ ਨਹੀਂ ਕਿ ਸਾਡਾ ਜਾਪ ਵਿਅਰਥ ਹੋ ਗਿਆ ਜਾਂ ਸਾਡੀ ਅਰਦਾਸ ਸੁਣੀ ਨਹੀਂ ਗਈ। ਅਸਲ ਗੱਲ ਇਹ ਹੈ ਕਿ ਵਾਹਿਗੁਰੂ ਸਾਨੂੰ ਉਹ ਨਹੀਂ ਦਿੰਦੇ ਜੋ ਅਸੀਂ ਮੰਗਦੇ ਹਾਂ। ਵਾਹਿਗੁਰੂ ਸਾਨੂੰ ਉਹ ਦਿੰਦੇ ਹਨ ਜੋ ਸਾਡੇ ਲਈ ਸਭ ਤੋਂ ਚੰਗਾ ਹੁੰਦਾ ਹੈ। ਕਈ ਵਾਰ ਅਸੀਂ ਜੋ ਮੰਗਦੇ ਹਾਂ ਉਹ ਸਾਡੇ ਲਈ ਹਾਨੀਕਾਰਕ ਹੋ ਸਕਦਾ ਹੈ, ਸਾਡੀ ਜ਼ਿੰਦਗੀ ਨੂੰ ਤਬਾਹ ਕਰ ਸਕਦਾ ਹੈ, ਸਾਡੀ ਜ਼ਿੰਦਗੀ ਵਿੱਚ ਹੋਰ ਦੁੱਖ ਤੇ ਤਕਲੀਫਾਂ ਲਿਆ ਸਕਦਾ ਹੈ। ਵਾਹਿਗੁਰੂ ਸਾਡੇ ਭਵਿੱਖ ਨੂੰ ਸਾਡੇ ਨਾਲੋਂ ਹਜ਼ਾਰ ਗੁਣਾ ਵੱਧ ਜਾਣਦੇ ਹਨ। ਜਿਵੇਂ ਇੱਕ ਛੋਟਾ ਬੱਚਾ ਅੱਗ ਨਾਲ ਖੇਡਣ ਲਈ ਜ਼ੋਰ ਲਗਾਉਂਦਾ ਹੈ, ਪਰ ਮਾਂ ਉਸ ਦੀ ਗੱਲ ਨਹੀਂ ਮੰਨਦੀ, ਬਲਕਿ ਉਸ ਨੂੰ ਕਿਸੇ ਹੋਰ ਖੇਡਣ ਵਾਲੀ ਚੀਜ਼ ਵੱਲ ਮੋੜ ਦਿੰਦੀ ਹੈ, ਤਾਂ ਬੱਚਾ ਸ਼ੁਰੂ ਵਿੱਚ ਤਾਂ ਬਹੁਤ ਜ਼ਿਆਦਾ ਰੋਂਦਾ ਹੈ, ਪਰ ਮਾਂ ਜਾਣਦੀ ਹੈ ਕਿ ਇਹ ਉਸਦੇ ਬੱਚੇ ਦੀ ਸੁਰੱਖਿਆ ਲਈ ਹੈ। ਉਸੇ ਤਰ੍ਹਾਂ ਵਾਹਿਗੁਰੂ ਵੀ ਸਾਡੀਆਂ ਕੁਝ ਮੰਗਾਂ ਨਹੀਂ ਮੰਨਦੇ, ਕਿਉਂਕਿ ਉਹ ਜਾਣਦੇ ਹਨ ਕਿ ਇਹ ਸਾਡੀ ਰੂਹ ਲਈ ਹਾਨੀਕਾਰਕ ਹਨ, ਇਹ ਸਾਡੇ ਸਰੀਰ ਲਈ ਹਾਨੀਕਾਰਕ ਹਨ। ਪਰ ਉਹ ਸਾਨੂੰ ਇੱਕ ਨਵਾਂ ਰਾਹ, ਇੱਕ ਨਵਾਂ ਦਰਵਾਜ਼ਾ ਜ਼ਰੂਰ ਖੋਲ੍ਹ ਕੇ ਦਿਖਾਉਂਦੇ ਹਨ। ਇਹ ਰਾਹ ਕਈ ਵਾਰ ਸਾਡੇ ਮਨ ਦੇ ਵਿਰੁੱਧ ਹੁੰਦਾ ਹੈ, ਪਰ ਆਖਰ ਵਿੱਚ ਜਦੋਂ ਅਸੀਂ ਪਿੱਛੇ ਮੁੜ ਕੇ ਦੇਖਦੇ ਹਾਂ ਤਾਂ ਸਮਝ ਆਉਂਦੀ ਹੈ ਕਿ ਜੋ ਰਾਹ ਵਾਹਿਗੁਰੂ ਨੇ ਦੱਸਿਆ ਸੀ ਉਹੀ ਸਾਡੇ ਲਈ ਸਭ ਤੋਂ ਉਚਿਤ ਤੇ ਬਰਕਤਾਂ ਵਾਲਾ ਰਾਹ ਸੀ।
ਇਸ ਲਈ ਜੇ ਤੁਹਾਡੀ ਕੋਈ ਇੱਛਾ ਪੂਰੀ ਨਹੀਂ ਹੋਈ ਤਾਂ ਦੁਖੀ ਨਹੀਂ ਹੋਣਾ। ਦੁਖੀ ਹੋਣ ਦੀ ਬਜਾਏ ਇਹ ਵਿਸ਼ਵਾਸ ਰੱਖੋ ਕਿ ਵਾਹਿਗੁਰੂ ਨੇ ਤੁਹਾਨੂੰ ਕਿਸੇ ਹੋਰ ਵੱਡੇ ਸੁੱਖ ਦੀ ਤਿਆਰੀ ਲਈ ਲਗਾਇਆ ਹੈ। ਉਹ ਤੁਹਾਡੀ ਜ਼ਿੰਦਗੀ ਦੇ ਰਸਤੇ ਨੂੰ ਮੋੜ ਕੇ ਤੁਹਾਨੂੰ ਉਸ ਮੰਜ਼ਿਲ ਵੱਲ ਲੈ ਜਾ ਰਹੇ ਹਨ ਜਿੱਥੇ ਤੁਹਾਡੇ ਲਈ ਅਸਲ ਖੁਸ਼ੀ ਹੈ, ਅਸਲ ਸੁੱਖ ਤੇ ਅਸਲ ਕਾਮਯਾਬੀ ਲਿਖੀ ਹੋਈ ਹੈ। ਹੁਣ ਮੈਂ ਤੁਹਾਡੇ ਸਾਹਮਣੇ ਕੁਝ ਸਾਖੀ ਸਾਂਝੀ ਕਰਦੀ ਹਾਂ ਇਤਿਹਾਸਕ, ਜਿਸ ਨੂੰ ਸੁਣ ਕੇ ਤੁਹਾਨੂੰ ਹੋਰ ਤੁਹਾਡੀ ਜ਼ਿੰਦਗੀ ਮੋਟੀਵੇਟ ਹੋਵੇਗੀ। ਇਹ ਸਾਖੀ ਗੁਰੂ ਅਰਜਨ ਦੇਵ ਜੀ ਦੇ ਟਾਈਮ ਦੀ ਹੈ। ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਇੱਕ ਗਰੀਬ ਸਿੱਖ ਹਰ ਰੋਜ਼ ਆਇਆ ਕਰਦਾ ਸੀ। ਉਸ ਦਾ ਹਾਲ ਇੰਨਾ ਮਾੜਾ ਸੀ ਕਿ ਘਰ ਦੇ ਵਿੱਚ ਭੁੱਖ ਸੀ, ਬੱਚੇ ਭੁੱਖ ਦੇ ਨਾਲ ਬਿਲਕਦੇ ਸੀ, ਕਰਜ਼ੇ ਦਾ ਪਹਾੜ ਉਸ ਦੇ ਸਿਰ ਉੱਤੇ ਚੜ੍ਹਿਆ ਹੋਇਆ ਸੀ। ਉਹ ਹੱਥ ਜੋੜ ਕੇ ਅੱਜ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰਨ ਲੱਗਾ, ਹੇ ਮੇਰੇ ਸੱਚਿਆ ਪਾਤਸ਼ਾਹ, ਮੇਰਾ ਘਰ ਖਾਲੀ ਹੈ, ਬੱਚੇ ਭੁੱਖੇ ਹਨ, ਮੈਨੂੰ ਧਨ ਦੀ ਦਾਤ ਬਖਸ਼ੋ ਤਾਂ ਜੋ ਮੇਰੀ ਇਹ ਮੁਸੀਬਤ ਦੂਰ ਹੋ ਜਾਵੇ। ਮੈਂ ਹਰ ਰੋਜ਼ ਤੁਹਾਡੇ ਦਰਬਾਰ ਤੇ ਆਣ ਕੇ ਤੁਹਾਡੇ ਸੇਵਾ ਕਰਦਾ ਹਾਂ ਤੇ ਨਾਮ ਸਿਮਰਨ ਕਰਦਾ ਹਾਂ, ਪਰ ਮੇਰੇ ਘਰ ਦੇ ਵਿੱਚ ਅੰਤਾਂ ਦੀ ਗਰੀਬੀ ਹੈ। ਧੰਨ ਗੁਰੂ ਅਰਜਨ ਦੇਵ ਜੀ ਉਸ ਦੀ ਅਰਦਾਸ ਸੁਣ ਕੇ ਮੁਸਕਰਾਏ ਤੇ ਫਰਮਾਇਆ, ਪੁੱਤਰ, ਤੇਰੀ ਅਰਦਾਸ ਸੁਣੀ ਗਈ ਹੈ। ਤੇਰੀ ਅਰਦਾਸ ਤਾਂ ਜਿਸ ਦਿਨ ਤੂੰ ਪਹਿਲੇ ਦਿਨ ਕੀਤੀ ਸੀ ਉਸੇ ਦਿਨ ਸੁਣੀ ਗਈ ਸੀ, ਪਰ ਧਨ ਦੀ ਦਾਤ ਤੈਨੂੰ ਨਹੀਂ ਮਿਲੇਗੀ। ਵਾਹਿਗੁਰੂ ਤੇਰੇ ਲਈ ਕੋਈ ਹੋਰ ਰਾਹ ਦੇਖ ਰਿਹਾ ਹੈ। ਉਹ ਸਿੱਖ ਰੋਣ ਲੱਗਾ ਕਿ ਹੇ ਵਾਹਿਗੁਰੂ ਜੀ, ਜੇ ਮੈਨੂੰ ਅੱਜ ਧਨ ਨਹੀਂ ਮਿਲਿਆ ਤਾਂ ਮੇਰਾ ਪਰਿਵਾਰ ਪੂਰੇ ਦਾ ਪੂਰਾ ਭੁੱਖਾ ਮਰ ਜਾਵੇਗਾ। ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਫਰਮਾਇਆ ਕਿ ਬੇਟਾ, ਤੂੰ ਸਬਰ ਕਰ, ਜੇ ਵਾਹਿਗੁਰੂ ਨੇ ਹੁਣ ਧਨ ਦੇ ਦਿੱਤਾ ਤਾਂ ਸ਼ਾਇਦ ਇਹ ਤੇਰੀ ਆਤਮਾ ਨੂੰ ਰਾਹ ਤੋਂ ਭਟਕਾ ਦੇਵੇ, ਪਰ ਜੇ ਤੂੰ ਸਿਮਰਨ ਤੇ ਸੇਵਾ ਨਾਲ ਜੁੜਿਆ ਰਹੇਗਾ ਤਾਂ ਵਾਹਿਗੁਰੂ ਆਪ ਹੀ ਤੇਰੇ ਲਈ ਅਜਿਹੇ ਦਰਵਾਜ਼ੇ ਖੋਲ੍ਹ ਦੇਵੇਗਾ ਜਿੱਥੇ ਤੇਰੀਆਂ ਲੋੜਾਂ ਪੂਰੀਆਂ ਹੋ ਜਾਣਗੀਆਂ। ਜੇਕਰ ਅੱਜ ਤੇਰੀ ਧਨ ਵਾਲੀ ਭੁੱਖ ਨੂੰ ਮਿਟਾ ਦਿੱਤਾ ਤਾਂ ਤੂੰ ਕਿਤੇ ਨਾ ਕਿਤੇ ਪਰਮਾਤਮਾ ਤੋਂ ਟੁੱਟ ਜਾਣਾ। ਸੋ ਤੂੰ ਪਰਮਾਤਮਾ ਦੀ ਸੇਵਾ ਕਰਦਾ ਰਹਿ ਤੇ ਸਿਮਰਨ ਨਾਲ ਜੁੜਿਆ ਰਹਿ। ਕੁਝ ਸਮੇਂ ਬਾਅਦ ਉਸ ਨੂੰ ਇੱਕ ਛੋਟਾ ਜਿਹਾ ਨਾ ਵੀਰ ਨੂੰ ਰੁਜ਼ਗਾਰ ਮਿਲ ਗਿਆ। ਉਹ ਵੀਰ ਹਰ ਰੋਜ਼ ਸਵੇਰੇ ਉੱਠ ਕੇ ਮੂਲ ਮੰਤਰ ਜੀ ਦਾ ਜਾਪ ਕਰਿਆ ਕਰਦਾ ਸੀ ਤੇ ਫਿਰ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਆਣ ਕੇ ਸੇਵਾ ਸਿਮਰਨ ਵੀ ਕਰਿਆ ਕਰਦਾ ਸੀ। ਤੇ ਕੁਝ ਟਾਈਮ ਬਾਅਦ ਜਦੋਂ ਉਸ ਵੀਰ ਨੂੰ ਰੁਜ਼ਗਾਰ ਮਿਲਿਆ ਤਾਂ ਹੌਲੀ-ਹੌਲੀ ਉਹ ਰੁਜ਼ਗਾਰ ਵੱਧਦਾ ਵੱਧਦਾ ਇੱਕ ਉਹ ਵੀਰ ਵੱਡਾ ਵਪਾਰੀ ਬਣ ਗਿਆ। ਪਰ ਉਸ ਵੀਰ ਨੇ ਨਾਮ ਤੇ ਸਿਮਰਨ ਨਹੀਂ ਛੱਡਿਆ। ਉਸਦੇ ਵੀਰ ਉਸ ਵੀਰ ਨੂੰ ਨਾਮ ਸਿਮਰਨ ਕਰਦਿਆਂ ਕਰਦਿਆਂ ਮਨ ਦੇ ਵਿੱਚ ਸ਼ਾਂਤੀ ਆ ਗਈ ਤੇ ਉਸ ਨੂੰ ਉਹ ਪੈਸਾ ਜਿੰਨਾ ਵੀ ਵਧਿਆ ਹੁਣ ਉਸਦੇ ਮਨ ਨੂੰ ਡਾਵਾਂਡੋਲ ਨਹੀਂ ਸੀ ਕਰ ਰਿਹਾ। ਪਰ ਜੇਕਰ ਮੇਰੇ ਗੁਰੂ ਧੰਨ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਉਸ ਦਿਨ ਉਸ ਨੂੰ ਕੁਝ ਪੈਸੇ ਦੇ ਕੇ ਉਹਦੀ ਲਾਲਸਾ ਪੂਰੀ ਕਰ ਦਿੰਦੇ ਤਾਂ ਕਿਤੇ ਨਾ ਕਿਤੇ ਉਹ ਨਾਮ ਸਿਮਰਨ ਤੋਂ ਵਾਂਝਾ ਰਹਿ ਜਾਣਾ ਸੀ ਤੇ ਜਿਹੜਾ ਇਹ ਉਸਦਾ ਐਡਾ ਵਪਾਰ ਤੇ ਸਾਹੂਕਾਰ ਬਣਨਾ ਸੀ ਉਹ ਵੀ ਉਹਦੇ ਕਰਮਾਂ ਚੋਂ ਖੁੰਝ ਜਾਣਾ ਸੀ।
ਉਹ ਹਮੇਸ਼ਾ ਗੁਰੂ ਦੇ ਨਾਮ ਨਾਲ ਜੁੜਿਆ ਰਿਹਾ ਤੇ ਕਈ ਸਾਲਾਂ ਬਾਅਦ ਉਹਦੇ ਜੀਵਨ ਭਾਗ ਮਤਲਬ ਇੱਕ ਤਰ੍ਹਾਂ ਦੇ ਬਿਲਕੁਲ ਬਦਲ ਗਏ। ਉਹਦੀ ਔਲਾਦ ਵੀ ਚੰਗੇ ਕੰਮਾਂ ਕਾਰਾਂ ਤੇ ਲੱਗ ਗਈ। ਉਸ ਦੀ ਧਨ ਵਾਲੀ ਇੱਛਾ ਜੇਕਰ ਪਰਮਾਤਮਾ ਤੁਰੰਤ ਪੂਰੀ ਕਰ ਦਿੰਦੇ ਤਾਂ ਉਹ ਮਾਇਆ ਵਿੱਚ ਫਸ ਕੇ ਰੱਬ ਤੋਂ ਦੂਰ ਹੋ ਜਾਂਦਾ, ਪਰ ਗੁਰੂ ਨੇ ਉਸ ਨੂੰ ਹੋਰ ਰਾਹ ਵਿਖਾਇਆ, ਉਹ ਰਾਹ ਜੋ ਉਸ ਨੂੰ ਅਸਲੀ ਸੁੱਖ ਤੇ ਰੂਹਾਨੀ ਖੁਸ਼ੀ ਵੱਲ ਲੈ ਗਿਆ। ਇਹ ਸਾਖੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਜੇਕਰ ਸਾਡੀ ਕੋਈ ਇੱਛਾ ਤੁਰੰਤ ਪੂਰੀ ਨਹੀਂ ਹੋਈ ਤਾਂ ਮਤਲਬ ਇਹ ਨਹੀਂ ਕਿ ਵਾਹਿਗੁਰੂ ਨੇ ਤੁਹਾਡੀ ਅਰਦਾਸ ਨਹੀਂ ਸੁਣੀ। ਇਸ ਦਾ ਮਤਲਬ ਇਹ ਹੈ ਕਿ ਵਾਹਿਗੁਰੂ ਨੇ ਸਾਡੇ ਲਈ ਕੋਈ ਹੋਰ ਵੱਡਾ ਤੇ ਵਧੀਆ ਰਾਹ ਚੁਣਿਆ ਹੈ। ਅਸੀਂ ਸਿਰਫ ਇੱਕ ਕੋਨੇ ਤੋਂ ਦੇਖ ਰਹੇ ਹਾਂ, ਪਰ ਵਾਹਿਗੁਰੂ ਜੀ ਪੂਰੀ ਤਸਵੀਰ ਵੇਖ ਰਹੇ ਹਨ। ਜੇਕਰ ਅਸੀਂ ਪਰਮਾਤਮਾ ਦੇ ਅਨੁਸਾਰ ਚੱਲਦੇ ਹਾਂ ਤਾਂ ਜ਼ਿੰਦਗੀ ਦੇ ਵਿੱਚ ਕਦੇ ਦੁੱਖ ਨਹੀਂ ਪਾ ਸਕਾਂਗੇ। ਮੈਂ ਵੀ ਹੋਣਾ ਕੁਝ ਕੁ ਮਹੀਨੇ ਪਹਿਲਾਂ ਇਕਤਾਲੀ ਦਿਨ ਲਗਾਤਾਰ ਮੂਲ ਮੰਤਰ ਦਾ ਜਾਪ ਕੀਤਾ ਤੇ ਮੇਰੀ ਇੱਕ ਵਿਸ਼ ਪੂਰੀ ਹੋ ਗਈ ਜੋ ਮੈਂ ਤੁਹਾਨੂੰ ਸਾਂਝੀ ਨਹੀਂ ਕਰ ਸਕਦੀ। ਸੋ ਮੇਰਾ ਮਨ ਦੇ ਵਿੱਚ ਖਿਆਲ ਆਇਆ ਕਿ ਕਿਉਂ ਨਾ ਮੈਂ ਆਪਣੇ ਭੈਣ ਭਰਾ ਜਿਹੜੇ ਮੈਨੂੰ ਮੈਸੇਜ ਕਰਦੇ ਰਹਿੰਦੇ ਆ ਕਿ ਭੈਣ ਜੀ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਅਸੀਂ ਬਹੁਤ ਪਾਠ ਕੀਤੇ ਆ, ਤਾਂ ਉਹਨਾਂ ਦੇ ਲਈ ਮੈਂ ਇਹ ਮੂਲ ਮੰਤਰ ਜੀ ਦਾ ਜਾਪ ਲੈ ਕੇ ਆਈ ਹਾਂ, ਜਿਹੜਾ ਇਕਤਾਲੀ ਦਿਨ ਤੁਸੀਂ ਲਗਾਤਾਰ ਇਸ ਵਿਧੀ ਦੇ ਨਾਲ ਕਰਨਾ। ਜੇਕਰ ਇਸ ਵਿਧੀ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਤਾਂ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਮੂਲ ਮੰਤਰ ਸਾਡੀ ਜ਼ਿੰਦਗੀ ਦਾ ਉਹ ਬੀਜ ਹੈ ਜੋ ਹਰ ਦਿਨ ਸਾਡੇ ਅੰਦਰ ਨਵੀਂ ਊਰਜਾ ਭਰਦਾ ਹੈ। ਜਿਵੇਂ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈ ਕੇ ਅਨੇਕਾਂ ਬੂਟਿਆਂ ਨੂੰ ਜਨਮ ਦਿੰਦੀਆਂ ਹਨ, ਉਸੇ ਤਰ੍ਹਾਂ ਮੂਲ ਮੰਤਰ ਦੀ ਰੋਸ਼ਨੀ ਸਾਡੇ ਅੰਦਰਲੇ ਮੁਰਝਾਏ ਹੋਏ ਮਨ ਨੂੰ ਫਿਰ ਤੋਂ ਜਿਉਂਦਾ ਕਰ ਦਿੰਦੀ ਹੈ। ਬਾਹਰ ਦੀਆਂ ਕਾਮਯਾਬੀਆਂ ਤਾਂ ਸਮੇਂ ਦੇ ਨਾਲ ਮਿਲ ਜਾਂਦੀਆਂ, ਪਰ ਅਸਲੀ ਦੌਲਤ ਉਹ ਹੁੰਦੀ ਹੈ ਜੋ ਅੰਦਰਲੀ ਸ਼ਾਂਤੀ ਨਾਲ ਜੁੜੀ ਹੋਵੇ। ਮੂਲ ਮੰਤਰ ਇਹ ਸ਼ਾਂਤੀ ਦੇਣ ਵਾਲਾ ਖਜ਼ਾਨਾ ਹੈ। ਅਕਸਰ ਲੋਕ ਜਾਪ ਦੇ ਪਹਿਲਾਂ ਕੁਝ ਦਿਨਾਂ ਵਿੱਚ ਸੋਚਣ ਲੱਗਦੇ ਨੇ ਕਿ ਮੇਰੀ ਇੱਛਾ ਪੂਰੀ ਨਹੀਂ ਹੋਈ, ਪਰ ਸੰਗਤ ਜੀ ਯਾਦ ਰੱਖੋ, ਰੱਬ ਹਮੇਸ਼ਾ ਸਾਡੇ ਲਈ ਸਭ ਤੋਂ ਵਧੀਆ ਸਮਾਂ ਚੁਣਦਾ ਹੈ। ਜਦੋਂ ਅਸੀਂ ਇਕਤਾਲੀ ਦਿਨ ਨਿਸ਼ਚੇ ਦੇ ਨਾਲ ਮੂਲ ਮੰਤਰ ਦਾ ਜਾਪ ਕਰਦੇ ਹਾਂ ਤਾਂ ਇਹ ਸਿਰਫ ਬਾਹਰੀ ਪਰਿਵਰਤਨ ਨਹੀਂ ਲੈ ਕੇ ਆਉਂਦਾ, ਸਗੋਂ ਸਾਡੀ ਅੰਦਰੋਂ ਰੂਹ ਨੂੰ ਵੀ ਪਵਿੱਤਰ ਕਰਦਾ ਹੈ। ਸਬਰ ਤੇ ਵਿਸ਼ਵਾਸ ਨਾਲ ਕੀਤੀ ਬੇਨਤੀ ਸਾਡੀ ਕਦੇ ਖਾਲੀ ਨਹੀਂ ਜਾਂਦੀ। ਅੱਜ ਦੀ ਤੇਜ਼ ਤਰਾਰ ਜ਼ਿੰਦਗੀ ਵਿੱਚ ਮਨੁੱਖ ਸਭ ਤੋਂ ਵੱਧ ਨੈਗੇਟਿਵ ਸੋਚ ਨਾਲ ਪੀੜਤ ਹੈ। ਡਿਪਰੈਸ਼ਨ, ਚਿੰਤਾ, ਈਰਖਾ, ਡਰ, ਇਹ ਸਾਰੇ ਮਨ ਨੂੰ ਖੋਖਲਾ ਕਰ ਦਿੰਦੇ ਹਨ। ਪਰ ਜਦੋਂ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਤਾਂ ਇਹ ਸਾਰੇ ਹਨੇਰੇ ਦੇ ਬੱਦਲ ਹੌਲੀ-ਹੌਲੀ ਖਤਮ ਹੋਣ ਲੱਗਦੇ ਹਨ। ਜਿਵੇਂ ਰਾਤ ਦੇ ਹਨੇਰੇ ਨੂੰ ਸੂਰਜ ਦੀ ਪਹਿਲੀ ਕਿਰਨ ਦੂਰ ਕਰ ਦਿੰਦੀ ਹੈ, ਉਸੇ ਤਰ੍ਹਾਂ ਮੂਲ ਮੰਤਰ ਸਾਡੀਆਂ ਅੰਦਰੂਨੀ ਚਿੰਤਾਵਾਂ ਨੂੰ ਖਤਮ ਕਰ ਦਿੰਦਾ ਹੈ।
ਕਈ ਵਾਰ ਘਰਾਂ ਵਿੱਚ ਬਿਨਾਂ ਕਾਰਨ ਝਗੜੇ, ਤਣਾਅ, ਬਿਮਾਰੀਆਂ ਤੇ ਆਰਥਿਕ ਤੰਗੀਆਂ ਬਣੀਆਂ ਰਹਿੰਦੀਆਂ ਹਨ। ਇਹ ਸਭ ਮਨੁੱਖ ਦੇ ਮਨ ਦੀ ਬੇਚੈਨੀ ਬੇਚੈਨੀ ਦਾ ਕਾਰਨ ਹੁੰਦੀਆਂ ਨੇ। ਜਦੋਂ ਇੱਕ ਮੈਂਬਰ ਵੀ ਇਕਤਾਲੀ ਦਿਨ ਮੂਲ ਮੰਤਰ ਦਾ ਜਾਪ ਕਰਦਾ ਹੈ ਨਾ ਘਰ ਦਾ, ਤਾਂ ਉਸ ਦੀ ਰੋਸ਼ਨੀ ਪੂਰੇ ਪਰਿਵਾਰ ਤੇ ਅਸਰ ਕਰਨ ਲੱਗਦੀ ਹੈ। ਘਰ ਦਾ ਵਾਤਾਵਰਨ ਸ਼ਾਂਤ ਹੋ ਜਾਂਦਾ ਹੈ, ਪਿਆਰ ਵਧਣ ਲੱਗਦਾ ਹੈ, ਰੁਕੇ ਹੋਏ ਕੰਮ ਚੱਲਣੇ ਸ਼ੁਰੂ ਹੋ ਜਾਂਦੇ ਨੇ, ਬੱਚਿਆਂ ਦੇ ਮਨ ਵਿੱਚ ਚੰਗੇ ਵਿਚਾਰ ਆਉਣ ਲੱਗਦੇ ਹਨ। ਮੂਲ ਮੰਤਰ ਸਿਰਫ ਸਿਰਫ ਸ਼ਬਦ ਨਹੀਂ, ਇਹ ਉਹ ਹਥਿਆਰ ਹੈ ਜੋ ਸਾਡੇ ਪੁਰਾਣੇ ਕਰਮਾਂ ਨੂੰ ਹੌਲੀ-ਹੌਲੀ ਕੱਟਣ ਲੱਗਦਾ ਹੈ। ਮਨੁੱਖ ਕਈ ਵਾਰ ਸੋਚਦਾ ਹੈ ਕਿ ਮੈਂ ਇੰਨੀ ਮਿਹਨਤ ਕਰਦਾ ਫਿਰ ਵੀ ਸਫਲ ਕਿਉਂ ਨਹੀਂ ਹੁੰਦਾ। ਅਸਲ ਕਾਰਨ ਉਹਦੇ ਕਰਮ ਨੇ ਜੋ ਰਾਹ ਵਿੱਚ ਰੁਕਾਵਟ ਬਣੇ ਹੋਏ ਹਨ। ਜਦੋਂ ਅਸੀਂ ਇਕਤਾਲੀ ਦਿਨ ਮੂਲ ਮੰਤਰ ਜਪਦੇ ਹਾਂ ਤਾਂ ਉਹ ਬੰਦੇਸਾਂ ਬੰਦਸ਼ਾਂ ਜਿਹੜੀਆਂ ਹੌਲੀ-ਹੌਲੀ ਟੁੱਟਣ ਲੱਗਦੀਆਂ ਨੇ ਤੇ ਨਵੇਂ ਰਸਤੇ ਖੁੱਲਣ ਲੱਗਦੇ ਹਨ। ਸਾਡਾ ਕੀਤਾ ਹੋਇਆ ਇੱਕ ਇੱਕ ਜਾਪ ਸਫਲ ਜ਼ਰੂਰ ਹੁੰਦਾ, ਪਰ ਸਾਨੂੰ ਹੌਸਲਾ ਰੱਖਣਾ ਪੈਂਦਾ ਹੈ। ਜਾਪ ਦੇ ਕੁਝ ਦਿਨਾਂ ਬਾਅਦ ਮਨੁੱਖ ਨੂੰ ਅੰਦਰੋਂ ਇੱਕ ਨਵੀਂ ਤਾਕਤ ਮਿਲਦੀ ਹੈ। ਕਈਆਂ ਨੂੰ ਸੁਪਨੇ ਵਿੱਚ ਰੂਹਾਨੀ ਅਨੁਭਵ ਹੁੰਦੇ ਨੇ, ਕਈਆਂ ਦੇ ਚਿਹਰੇ ਤੇ ਨੂਰ ਆਉਣ ਲੱਗਦਾ ਹੈ ਤੇ ਕਈਆਂ ਨੂੰ ਤਾਂ ਆਪਣੀਆਂ ਸਮੱਸਿਆਵਾਂ ਦੇ ਹੱਲ ਆਪਣੇ ਆਪ ਮਿਲਣ ਲੱਗਦੇ ਨੇ। ਕਈ ਭੈਣ ਭਰਾਵਾਂ ਨੂੰ ਤਾਂ ਝੌਲੇ ਪੈਣੇ ਸ਼ੁਰੂ ਹੋ ਜਾਂਦੇ ਹੈ। ਇਹ ਕੋਈ ਚਮਤਕਾਰ ਨਹੀਂ, ਇਹ ਮੂਲ ਮੰਤਰ ਦੀ ਉਹ ਲਹਿਰ ਹੈ ਜੋ ਮਨੁੱਖ ਦੇ ਅੰਦਰ ਜਾ ਕੇ ਉਸ ਦਾ ਜੋੜ ਰੱਬ ਨਾਲ ਕਰਾ ਦਿੰਦੀ ਹੈ। ਸੰਗਤ ਜੀ, ਜ਼ਿੰਦਗੀ ਵਿੱਚ ਅਸੀਂ ਕਈ ਵਾਰ ਛੋਟੇ-ਛੋਟੇ ਸਹਾਰੇ ਲੱਭਦੇ ਹਾਂ, ਕਿਸੇ ਤੋਂ ਮਦਦ, ਕਿਸੇ ਤੋਂ ਸਲਾਹ, ਪਰ ਜਦੋਂ ਮਨੁੱਖ ਸਿੱਧਾ ਰੱਬ ਨਾਲ ਜੁੜਦਾ ਹੈ ਤਾਂ ਉਸ ਨੂੰ ਕਿਸੇ ਹੋਰ ਦੀ ਲੋੜ ਨਹੀਂ ਰਹਿੰਦੀ। ਮਿਲਣਾ ਆਪਾਂ ਨੂੰ ਉਸ ਟਾਈਮ ਹੀ ਹੈ ਜਦੋਂ ਵਾਹਿਗੁਰੂ ਜੀ ਨੇ ਦੇਣਾ, ਤਾਂ ਫਿਰ ਕਿਉਂ ਨਾ ਅਸੀਂ ਵਾਹਿਗੁਰੂ ਜੀ ਨੂੰ ਯਾਦ ਕਿਉਂ ਨਾ ਕਰੀਏ। ਮੂਲ ਮੰਤਰ ਉਹ ਸਿੱਧਾ ਰਸਤਾ ਹੈ ਜੋ ਮਨੁੱਖ ਨੂੰ ਉਸਦੇ ਮੂਲ, ਉਸਦੇ ਸਿਰਜਣਹਾਰ ਨਾਲ ਮਿਲਾ ਦਿੰਦਾ ਹੈ। ਤੇ ਆਓ ਆਪਾਂ ਨਿਸ਼ਚਾ ਕਰੀਏ ਕਿ ਇਕਤਾਲੀ ਦਿਨ ਇਹ ਜਾਪ ਅਸੀਂ ਆਪਣੀ ਰੂਹ ਦੇ ਨਾਲ ਕਰਨਾ, ਪਰਮਾਤਮਾ ਦੇ ਵਿਸ਼ਵਾਸ ਤੇ ਵਿਸ਼ਵਾਸ ਰੱਖ ਕੇ ਆਪਾਂ ਨੇ ਇਹ ਜਾਪ ਕਰਨਾ ਸ਼ੁਰੂ ਕਰ ਦੇਣਾ। ਜੇਕਰ ਅਸੀਂ ਇਕਤਾਲੀ ਦਿਨ ਲਗਾਤਾਰ ਮੂਲ ਮੰਤਰ ਦਾ ਪਾਠ ਕਰਦੇ ਹਾਂ ਤਾਂ ਉਸ ਦੇ ਅੰਦਰ ਸਾਡੇ ਅੰਦਰ ਬੇਮਿਸਾਲ ਬਦਲਾਵ ਆਉਣ ਲੱਗ ਜਾਂਦੇ ਹਨ ਤੇ ਸਾਡੀ ਕਈ ਤਰ੍ਹਾਂ ਦੇ ਘਰ ਦੇ ਵਿੱਚ ਲੜਾਈ ਝਗੜੇ ਖਤਮ ਹੋ ਜਾਂਦੇ ਹਨ, ਬੱਚਿਆਂ ਦੀਆਂ ਰੁਕੀਆਂ ਪੜ੍ਹਾਈਆਂ ਚੱਲ ਪੈਂਦੀਆਂ ਹਨ, ਕਿਸੇ ਦੇ ਵਪਾਰ ਵਿੱਚ ਰੁਕਾਵਟ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ, ਰੋਗ ਤੋਂ ਵੀ ਮੁਕਤੀ ਮਿਲ ਜਾਂਦੀ ਹੈ। ਮੂਲ ਮੰਤਰ ਉਹ ਕੁੰਜੀ ਹੈ ਜੋ ਰੁਕੇ ਹੋਏ ਦਰਵਾਜ਼ੇ ਸਾਰੇ ਖੋਲ ਦਿੰਦੀ ਹੈ। ਇਸ ਜਾਪ ਨਾਲ ਮਨੁੱਖ ਦਾ ਮਨ ਅੰਦਰੋਂ ਪਵਿੱਤਰ ਹੋ ਜਾਂਦਾ ਹੈ। ਜਿਵੇਂ ਮਿੱਟੀ ਨਾਲ ਭਰਿਆ ਪਾਣੀ ਕੁਝ ਵੇਲੇ ਬਾਅਦ ਸਾਫ਼ ਹੋ ਜਾਂਦਾ ਹੈ, ਉਸੇ ਤਰ੍ਹਾਂ ਮਨੁੱਖ ਦੇ ਵਿਚਾਰ ਮੂਲ ਮੰਤਰ ਦੀ ਰੋਸ਼ਨੀ ਨਾਲ ਚਮਕਣ ਲੱਗਦੇ ਹਨ। ਇਸੇ ਤਰ੍ਹਾਂ ਕਹਿੰਦੇ ਇੱਕ ਗਰੀਬ ਘਰਾਣੇ ਦੀ ਔਰਤ ਸੀ, ਘਰ ਵਿੱਚ ਕਮੀ ਬਹੁਤ ਸੀ, ਬਿਮਾਰੀ ਤੇ ਕਰਜ਼ਾ, ਪੈਸੇ ਦੀ ਕਮੀ, ਆਪ ਘਰ ਦੇ ਵਿੱਚ ਬਹੁਤ ਲੜਾਈ ਸੀ। ਇਹ ਤਿੰਨ ਉਸ ਦੀ ਜ਼ਿੰਦਗੀ ਦਾ ਹਿੱਸਾ ਬਣ ਗਏ ਕੰਮ। ਕਿਸੇ ਨੇ ਉਸ ਨੂੰ ਮੂਲ ਮੰਤਰ ਦੇ ਇਕੱਤੀ ਦਿਨਾਂ ਪਾਠ ਦੀ ਵਿਧੀ ਦੱਸੀ। ਉਹ ਲਗਾਤਾਰ ਸਵੇਰੇ ਉੱਠ ਕੇ ਜਾਪ ਕਰਨਾ ਸ਼ੁਰੂ ਕੀਤਾ। ਸ਼ੁਰੂ ਵਿੱਚ ਕੋਈ ਵੱਡਾ ਬਦਲਾਵ ਨਹੀਂ ਉਹ ਭੈਣ ਦੇ ਨਾਲ ਆਇਆ, ਪਰ ਹੌਲੀ-ਹੌਲੀ ਉਹ ਭੈਣ ਕਹਿੰਦੀ ਕਿ ਮੇਰੇ ਘਰ ਦੇ ਵਿੱਚ ਇੱਕ ਤਰ੍ਹਾਂ ਦਾ ਚਮਤਕਾਰ ਹੋਇਆ।
ਉਹ ਚਮਤਕਾਰ ਇੰਜ ਹੋਇਆ ਕਿ ਮੇਰੇ ਪਤੀ ਨੂੰ ਰੁਜ਼ਗਾਰ ਮਿਲ ਗਿਆ, ਰੁਜ਼ਗਾਰ ਦੇ ਰਾਹ ਖੁੱਲ੍ਹ ਗਏ, ਬੱਚੇ ਪੜ੍ਹਾਈ ਦੇ ਵਿੱਚ ਮਨ ਲਾਉਣ ਲੱਗ ਗਏ। ਇਕਤਾਲੀਵੇਂ ਦਿਨ ਅਹਿਸਾਸ ਹੁੰਦਾ ਹੈ ਕਿ ਜਿਸ ਤਰ੍ਹਾਂ ਕਿ ਮੇਰੇ ਅੰਦਰੂਨੀ ਮੈਨੂੰ ਸੁੱਖ ਮਿਲਣਾ ਸ਼ੁਰੂ ਹੋ ਗਿਆ। ਭਾਵੇਂ ਇਕਤਾਲੀ ਦਿਨਾਂ ਤੱਕ ਮੇਰੇ ਕੰਮ ਨਹੀਂ ਬਣੇ, ਪਰ ਕੁਝ ਮਹੀਨਿਆਂ ਬਾਅਦ ਮੈਨੂੰ ਰੁਜ਼ਗਾਰ ਦੇ ਰਾਹ ਜ਼ਰੂਰ ਖੁੱਲ੍ਹ ਗਏ। ਤੇ ਪਰ ਮੈਂ ਉਹ ਇਕਤਾਲੀ ਦਿਨ ਪਾਠ ਕਰਨ ਦੇ ਨਾਲ ਮੈਨੂੰ ਐਸੀ ਲਟਕ ਲੱਗੀ ਪਾਠ ਕਰਨ ਦੀ, ਜਾਪ ਕਰਨ ਦੀ, ਕਿ ਮੈਂ ਰੋਜ਼ਾਨਾ ਕਰਨਾ ਸ਼ੁਰੂ ਕਰ ਦਿੱਤਾ। ਜਿੰਨਾ ਵੀ ਟਾਈਮ ਮੇਰਾ ਦਿਲ ਲੱਗਣਾ ਤੇ ਮੈਂ ਓਨਾ ਟਾਈਮ ਉਹ ਪਾਠ ਕਰਨਾ। ਇਕਤਾਲੀ ਦਿਨ ਮੈਂ ਨੇਮ ਦੇ ਨਾਲ ਕੀਤਾ ਤੇ ਉਹ ਜਦੋਂ ਮੈਂ ਪਾਠ ਕੀਤਾ ਤਾਂ ਕੁਝ ਮਹੀਨਿਆਂ ਬਾਅਦ ਮੇਰੇ ਘਰ ਦੇ ਵਿੱਚ ਮੇਰੇ ਪਤੀ ਨੂੰ ਰੁਜ਼ਗਾਰ ਮਿਲ ਗਿਆ, ਰੁਜ਼ਗਾਰ ਦੇ ਰਾਹ ਖੁੱਲ੍ਹ ਗਏ, ਬੱਚਿਆਂ ਦਾ ਮਨ ਪੜ੍ਹਾਈ ਵਿੱਚ ਲੱਗਣ ਲੱਗਾ। ਅਜਿਹੀਆਂ ਬਹੁਤ ਸਾਰੀਆਂ ਸਾਖੀਆਂ ਨੇ ਜਿਹੜੀਆਂ ਕਿ ਸਾਨੂੰ ਇਹ ਦੱਸਦੀਆਂ ਨੇ ਕਿ ਮੂਲ ਮੰਤਰ ਜੀ ਦੇ ਜਾਪ ਵਿੱਚ ਬਹੁਤ ਜ਼ਿਆਦਾ ਵੱਡੀ ਤਾਕਤ ਹੈ। ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਕਿੰਨੀ ਵੀ ਰੁਕਾਵਟ ਆਵੇ ਜੀ, ਜੇ ਮਨੁੱਖ ਗੁਰੂ ਦੇ ਬਖਸ਼ੇ ਸ਼ਬਦ ਨਾਲ ਜੁੜ ਜਾਂਦਾ ਤਾਂ ਕੋਈ ਵੀ ਦੁੱਖ ਉਸ ਦੇ ਨੇੜੇ ਨਹੀਂ ਆ ਸਕਦਾ। ਇਕਤਾਲੀ ਦਿਨ ਮੂਲ ਮੰਤਰ ਦਾ ਪਾਠ ਤੁਸੀਂ ਆਪਣੇ ਮਨੁੱਖੀ ਜੀਵਨ ਨੂੰ ਬਿਲਕੁਲ ਨਵੀਂ ਦਿਸ਼ਾ ਦੇ ਸਕਦੇ ਹੋ। ਜੇਕਰ ਤੁਸੀਂ ਇਕਤਾਲੀ ਦਿਨ ਸਭ ਤੋਂ ਪਹਿਲਾਂ ਤਾਂ ਅੰਮ੍ਰਿਤ ਵੇਲੇ ਤਿੰਨ ਤੋਂ ਪੰਜ ਵਜੇ ਉੱਠ ਖੜਨਾ, ਫਿਰ ਉਸ ਤੋਂ ਬਾਅਦ ਤੁਸੀਂ ਨੇ ਇਸ਼ਨਾਨ ਕਰਨਾ, ਫਿਰ ਤੁਸੀਂ ਇੱਕ ਸੌ ਅੱਠ ਵਾਰ ਜਾਪ ਕਰਨਾ। ਜੇਕਰ ਤੁਹਾਡੇ ਕੋਲੇ ਮਾਲਾ ਹੈ ਇੱਕ ਸੌ ਅੱਠ ਮਣਕਿਆਂ ਵਾਲੀ ਤਾਂ ਉਸ ਮਾਲਾ ਤੇ ਕਰ ਲੈਣਾ, ਜੇਕਰ ਫਿੰਗਰ ਕਾਊਂਟਰ ਹੈ ਤਾਂ ਉਸ ਦੇ ਉੱਤੇ ਤੁਸੀਂ ਇੱਕ ਸੌ ਅੱਠ ਵਾਰ ਜਾਪ ਕਰ ਲੈਣਾ। ਜੇਕਰ ਇਹ ਦੋਵੇਂ ਨਹੀਂ ਹੈਗੇ ਤਾਂ ਤੁਸੀਂ ਅੱਧਾ ਘੰਟਾ ਬੈਠ ਕੇ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਬਿਨਾਂ ਕਿਸੇ ਕਾਊਂਟਿੰਗ ਦੇ। ਤੁਸੀਂ ਕਾਊਂਟਿੰਗ ਦੇ ਵਿੱਚ ਵੀ ਨਹੀਂ ਪੈਣਾ ਜੇਕਰ ਇਹ ਦੋਵੇਂ ਚੀਜ਼ਾਂ ਨਹੀਂ ਹਨ। ਫਿਰ ਤੁਸੀਂ ਜੋ ਵੀ ਆਪਣੇ ਘਰ ਦੇ ਵਿੱਚ ਅਗਰਬੱਤੀ, ਦੀਵਾ, ਜੋਤ ਲਗਾਉਂਦੇ ਹੋ ਜਗਾ ਲੈਣਾ ਤੇ ਕੋਲ ਤੁਸੀਂ ਪਾਣੀ ਦਾ ਜਲ ਜ਼ਰੂਰ ਜਲ ਜ਼ਰੂਰ ਰੱਖਿਆ ਕਰੋ, ਪਾਣੀ ਦਾ ਗਲਾਸ ਇੱਕ, ਕਿਉਂਕਿ ਉਹ ਜਲ ਤੁਸੀਂ ਖੁਦ ਵੀ ਪੀਣਾ ਤੇ ਆਪਣੇ ਪਰਿਵਾਰ ਨੂੰ ਵੀ ਪਿਆਉਣਾ। ਜਲ ਕਹਿੰਦੇ ਜਦੋਂ gurbani ਪੜ੍ਹੀ ਜਾਵੇ ਤੇ ਇੱਕ ਤਰ੍ਹਾਂ ਦਾ ਅੰਮ੍ਰਿਤ ਬਣ ਜਾਂਦਾ ਹੈ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੂਲ ਮੰਤਰ ਦਾ ਸਹਾਰਾ ਲੈ ਕੇ ਇਸ ਕਲਯੁਗ ਦੇ ਦੁੱਖਾਂ ਤੋਂ ਛੁਟਕਾਰਾ ਪਾਓ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।